ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਜਿਹੜੀਆਂ ਉਹ ਬਿਮਾਰੀਆਂ ਪੈਦਾ ਹੋਣ ਦਾ ਜਿਹੜਾ ਕਿ ਚਿੰਤਾ ਜਾਂ ਖਦਸ਼ਾ ਆ, ਉਹਨੂੰ ਕਵਰ ਕਰਨ ਦੇ ਲਈ ਅੱਜ ਚਾਰ ਪਿੰਡਾਂ ਦੇ ਅੰਦਰ ਵੱਡੇ ਕੈਂਪ ਲੱਗੇ ਆ। ਪਿੰਡ ਜੈਨਪੁਰ ਦੇ ਅੰਦਰ, ਪਿੰਡ ਢੀਂਡੇ ਦੇ ਅੰਦਰ, ਗਿੱਲਪੁਰ ਦੇ ਅੰਦਰ ਤੇ ਪਲਾਹ, ਜਿਹੜਾ ਬਿਲਕੁਲ ਬਾਰਡਰ ਲਾਈਨ ਦੇ ਉੱਤੇ ਇਸ ਵੇਲੇ ਸਾਡਾ ਪਿੰਡ ਹੈਗਾ। ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਮੈਡੀਸਨ ਦੀ ਉਹਨਾਂ ਦੀ ਲੋੜ ਹੈ, ਉਹ ਸਾਡੇ ਡਾਕਟਰ ਸਾਹਿਬਾਨਾਂ ਵੱਲੋਂ, ਸਾਡੀ ਸਾਰੀ ਜਿਹੜੀ ਪੈਰਾਮੈਡੀਕਲ ਟੀਮਾਂ ਬੈਠੀਆਂ ਨੇ, ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਸੋ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨੂੰ ਰੋਕਣ ਦੇ ਲਈ, ਫੈਲਣ ਤੋਂ ਉਹਦਾ ਬਚਾਅ ਕਰਨ ਦੇ ਲਈ ਪਿੰਡਾਂ ਦੇ ਅੰਦਰ ਜਿਹੜੀ ਉਹ ਸਪਰੇਆਂ ਕੀਤੀਆਂ ਜਾ ਰਹੀਆਂ ਨੇ ਫੌਗਿੰਗ ਮਸ਼ੀਨਾਂ ਦੇ ਰਾਹੀਂ, ਦੂਜੀਆਂ ਸਪਰੇਆਂ ਕੀਤੀਆਂ ਜਾ ਰਹੀਆਂ ਨੇ, ਕਿਤੇ ਲਾਰਵਾ ਲੱਭਦਾ ਉਹਨੂੰ ਨਸ਼ਟ ਕੀਤਾ ਜਾ ਰਿਹਾ। ਸੋ ਅਸੀਂ ਚਾਹੁੰਦੇ ਹਾਂ ਵੀ ਚਾਹੇ ਕੋਈ ਡਾਇਰੀਆ ਵਰਗੀ ਆ ਜਾਂ ਡੇਂਗੂ ਵਰਗੀ ਜਿਹੜੀਆਂ ਬਿਮਾਰੀਆਂ ਨੇ, ਉਹ ਨਾ ਉਤਪੰਨ ਹੋਣ। ਹੜ੍ਹਾਂ ਤੋਂ ਬਾਅਦ ਪਾਣੀ ਜਿਹੜਾ ਪਿੰਡਾਂ 'ਚ ਮਤਲਬ ਵੜਿਆ, ਸੋ ਉਹਦੇ ਲਈ ਲਗਾਤਾਰ ਕੈਂਪਾਂ ਦਾ ਜਿਹੜਾ ਪਿਛਲੇ ਸਮੇਂ ਤੋਂ ਹੀ ਆਯੋਜਨ ਕੀਤਾ ਜਾ ਰਿਹਾ ਤੇ ਅੱਜ ਇੱਕ ਕਿਸਮ ਦੇ ਮੈਂ ਕਹਿ ਸਕਦਾ ਵੀ ਮੈਗਾ ਮੈਗਾ ਜਿਹੜੇ ਉਹ ਕੈਂਪ ਨੇ ਉਹ ਲਗਾਏ ਜਾ ਰਹੇ ਆ।